ਮੌਂਟੀ ਕਿੱਥੇ ਹੈ?
ਇੱਕ ਮਿੰਟ। ਹਾਂ, ਇੱਕ ਮਿੰਟ। ਹੋਰ ਥੋੜ੍ਹਾ ਜਿਹਾ ਨਾਲ, ਥੋੜ੍ਹਾ ਜਿਹਾ।
ਹਾਂਜੀ ਮੈਮ, ਥੋੜਾ ਪਲੀਜ਼।
ਸਰ, ਇੱਕ ਫੋਟੋ।
ਹੋਏਗਾ ਪਲੀਜ਼।
ਨਿਕੇਸ਼ ਨਹੀਂ ਆਇਆ, ਨਿਕੇਸ਼?
ਉਹਨਾਂ ਤੋਂ ਜੋ ਮਰਜ਼ੀ ਕਰਵਾਣਾ ਇਹ।
ਪੁੱਛਣਾ ਕਰਨਾ ਕੋਈ ਦੱਸ ਦੇਣਾ।
ਰਸੀਦ ਮਿਲੇਗੀ ਤੁਹਾਨੂੰ? ਲਓ ਜੀ, ਓਕੇ, thank you. ਤੁਸੀਂ ਮੈਨੂੰ ਪੇਮੈਂਟ ਤਾਂ ਨਹੀਂ ਦਿੱਤੀ ਹਾਲੇ? 7।
ਆ ਜਾਓ ਇੱਧਰ।
ਸਾਰਿਆਂ ਨੂੰ ਜੀ ਆਇਆਂ ਨੂੰ, welcome. ਸਾਰੇ ਪ੍ਰੈਸ ਰਿਪੋਰਟਰਸ ਨੂੰ, ਮੀਡੀਆ ਨੂੰ ਮੈਂ welcome ਕਰਦਾ ਹਾਂ ਪਟਿਆਲਾ ਪੋਸਟਲ ਡਿਵੀਜ਼ਨ ਦੇ ਵਿੱਚ। ਮੇਰਾ ਨਾਮ ਨਿਤੀਸ਼ ਕਸ਼ਯਪ ਹੈ। ਮੈਂ ਸੁਪਰਡੈਂਟ ਪੋਸਟ ਆਫਿਸ ਪਟਿਆਲਾ ਦਾ ਚਾਰਜ 17 ਮਈ 2024 ਨੂੰ ਲਿੱਤਾ ਹੈ ਤੇ ਅੱਜ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਕਿ ਮੈਂ ਡਿਪਾਰਟਮੈਂਟ ਦੀ ਕੁਝ ਅੱਛੀ ਸਕੀਮਸ, ਜਿਹੜੀ ਵੀ ਪਬਲਿਕ ਲਈ ਬਹੁਤ ਫਾਇਦੇਮੰਦ ਹੈ, ਬਹੁਤ ਲਾਹੇਮੰਦ ਹੈ, ਉਹ ਸਕੀਮਸ ਮੈਂ ਤੁਹਾਡੇ ਥਰੂ ਪਬਲਿਕ ਤੱਕ ਪਹੁੰਚਾਉਣਾ ਚਾਹੁੰਦਾ। ਅਸੀਂ ਪਬਲਿਕ ਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਸੀਗੀ ਕਿ ਉਹਨਾਂ ਨੇ ਆਪਣਾ ਰੱਖੜੀ ਭੈਣਾਂ ਨੇ ਭੇਜਣੀ ਹੁੰਦੀ ਹੈ ਫੋਰਨ ਕੰਟਰੀ, ਲੋਕਲ ਜਾਂ ਪਾਰਸਲ ਭੇਜਣੇ ਹੁੰਦੇ ਆ ਪਬਲਿਕ ਨੇ, ਪਰ ਪੈਕਿੰਗ ਦੀ ਫੈਸਿਲਿਟੀ ਪੋਸਟ ਆਫਿਸ ਦੇ ਵਿੱਚ ਬੜੀ ਉਹਨਾਂ ਨੂੰ ਪੈਕ ਕਰਨ 'ਚ ਮੁਸ਼ਕਿਲ ਆਉਂਦੀ ਸੀ। ਉਸ ਨੂੰ ਦੇਖਦੇ ਹੋਏ ਡਿਪਾਰਟਮੈਂਟ ਪੋਸਟ ਨੇ ਪੈਕਿੰਗ ਫੈਸਿਲਿਟੀ ਪ੍ਰੋਵਾਈਡ ਕਰਾਉਣੀ ਸ਼ੁਰੂ ਕਰ ਦਿੱਤੀ ਹੈ ਪਟਿਆਲਾ ਹੈੱਡ ਆਫਿਸ ਦੇ ਵਿੱਚ ਔਰ ਉਹਦੇ ਨਾਲ ਪਬਲਿਕ ਇੱਥੇ ਆਪਣਾ ਲੂਜ਼ ਮਟੀਰੀਅਲ ਲੈ ਕੇ ਆ ਸਕਦੀ ਹੈ। ਸਾਡੇ ਇੱਥੇ ਬਾਕਸਸ ਅਵੇਲੇਬਲ ਹੈ, ਜਿਹੜੇ ਕਿ ਇੰਡੀਆ ਪੋਸਟ ਨੇ ਖੁਦ ਬਣਵਾਏ ਹੈ, ਟੇਪ ਅਵੇਲੇਬਲ ਹੈ ਔਰ ਉਹਨੂੰ ਸਿਕਿਉਰ ਕਰਨ ਲਈ ਸਾਡੇ ਕੋਲ ਟੇਪਸ ਹੈ ਔਰ ਸਟ੍ਰਿਪਸ ਹੈਗੇ ਆ, ਜਿਹਦੇ ਨਾਲ ਸਿਕਿਉਰਲੀ ਐਂਡ ਸੇਫਲੀ ਇਹ ਪਾਰਸਲ ਹਰ ਘਰ ਦੇ ਭੈਣਾਂ ਸਾਡੀਆਂ ਭੇਜਣ, ਸਾਡੇ ਭਰਾ ਭੇਜਣ ਔਰ ਉਹ ਸਾਰੇ ਵਿਦਇਨ ਇੰਡੀਆ ਔਰ ਆਊਟਸਾਈਡ ਇੰਡੀਆ, ਯਾਨੀ ਇੰਟਰਨੈਸ਼ਨਲ ਪਾਰਸਲ ਵੀ ਬਹੁਤ ਸਪੀਡ ਨਾਲ ਅਸੀਂ ਹੁਣ ਇੰਡੀਆ ਪੋਸਟ ਸਰਵਿਸ ਦੇ ਰਿਹਾ। ਸਪੈਸ਼ਲ ਮੇਲ ਮੋਟਰ ਅਰੇਂਜਮੈਂਟਸ ਕੀਤੇ ਗਏ ਨੇ, ਸਪੈਸ਼ਲ ਕਾਊਂਟਰਸ ਅਰੇਂਜਮੈਂਟ ਕੀਤੇ ਗਏ ਹੈ, ਬੁਕਿੰਗ ਦਾ ਟਾਈਮ ਵਧਾਇਆ ਗਿਆ ਤਾਂ ਕਿ ਪਬਲਿਕ ਨੂੰ ਸਹੂਲਤ ਹੋਵੇ। ਇਸ ਲਈ ਤੁਸੀਂ ਦੇਖ ਸਕਦੇ ਹੋ ਕਿ ਹੁੰਮ ਹੁਮਾ ਕੇ ਲੋਕੀ ਰੱਖੜੀ ਆਪਣੀ ਹਮੇਸ਼ਾ ਦੀ ਤਰ੍ਹਾਂ ਡਾਕਖਾਨੇ 'ਚ ਭੇਜਦੇ ਆ। ਅੱਗੇ ਵੀ ਅਸੀਂ ਹੋਰ ਸਹੂਲਤਾਂ ਦੇਣਾ ਚਾਹੁੰਦੇ ਹਾਂ ਤਾਂ ਕਿ ਇਹ ਲੋਕੀ ਬਿਨਾਂ ਕਿਸੇ ਪਰੇਸ਼ਾਨੀ ਦੇ ਜਲਦੀ ਤੋਂ ਜਲਦੀ ਆਪਣੀ ਰੱਖੜੀ ਵਿਦਇਨ ਇੰਡੀਆ ਐਂਡ ਇੰਟਰਨੈਸ਼ਨਲ ਪਹੁੰਚਾ ਸਕਣ। ਇੱਕ ਤੇ ਮੇਰੇ ਵੱਲੋਂ ਇੱਕ ਇਹ ਮੈਸੇਜ ਹੈ। ਦੂਸਰਾ ਮੈਸੇਜ ਇਹ ਹੈਗਾ ਕਿ ਅਸੀਂ ਆਧਾਰ ਦੇ ਕੈਂਪਸ, ਸਾਡੇ ਕੋਲ ਆਧਾਰ ਦੇ ਮੋਸਟਲੀ ਸਾਰੇ ਕਾਫੀ ਮੇਨ, ਕਾਫੀ ਡਾਕਖਾਨਿਆਂ ਵਿੱਚ ਆਧਾਰ ਦੀ ਮਸ਼ੀਨਸ ਲੱਗੀਆਂ ਹੋਈਆਂ, ਆਧਾਰ ਅਪਡੇਸ਼ਨ ਦੀਆਂ। ਉਹ ਆਧਾਰ ਅਪਡੇਸ਼ਨ ਦੀ ਮਸ਼ੀਨਾਂ ਅਸੀਂ ਪਬਲਿਕ ਦੀ ਸਹੂਲਤ ਲਈ ਲਗਾਈਆਂ ਹੋਈਆਂ ਔਰ ਵੱਖਰੀ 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 ਜਗ੍ਹਾ ਤੇ ਅਸੀਂ ਕੈਂਪ ਵੀ ਲਗਾਉਂਦੇ ਹਾਂ। ਅਗਰ ਕੋਈ ਇੰਸਟੀਚਿਊਸ਼ਨ, ਕੋਈ ਸੁਸਾਇਟੀ ਚਾਹੁੰਦੀ ਹੈ ਕਿ ਜਾਂ ਕੋਈ ਸਕੂਲ ਚਾਹੁੰਦਾ ਪ੍ਰਾਈਵੇਟ ਜਾਂ ਸਰਕਾਰੀ ਕਿ ਸਾਡੇ ਬੱਚਿਆਂ ਦਾ ਜਾਂ ਸਾਡੇ ਪਰਿਵਾਰ ਦੇ ਲੋਕਾਂ ਦਾ ਜਾਂ ਸਾਡੇ ਮੁਹੱਲੇ ਦੇ ਲੋਕਾਂ ਦਾ ਆਧਾਰ ਅਪਡੇਟ ਹੋਣ ਵਾਲਾ ਹੈ ਔਰ ਉੱਥੇ 50-60 ਟ੍ਰਾਂਜੈਕਸ਼ਨ, 40 ਤੋਂ 60 ਟ੍ਰਾਂਜੈਕਸ਼ਨਾਂ ਇੱਕ ਦਿਨ 'ਚ ਲੋਕੀ ਕਰਨ ਲਈ ਤਿਆਰ ਹੈ, ਤੇ ਅਸੀਂ ਆਪਣੀ ਮਸ਼ੀਨ ਉੱਥੇ ਸਾਨੂੰ ਅਸੀਂ ਕੰਟੈਕਟ ਨੰਬਰ ਦੇ ਦਾਂਗੇ। ਉਸ ਕੰਟੈਕਟ ਨੰਬਰ ਤੇ ਆਪਣੀਆਂ ਅਸੀਂ ਉਹ ਕਿਸੇ ਪਾਰਟਿਕੂਲਰ ਦਿਨ ਤੇ ਅਸੀਂ ਉੱਥੇ ਕੈਂਪ ਲਗਾ ਦਾਂਗੇ। ਇਹ ਸਹੂਲਤ ਵੀ ਅਸੀਂ ਦੇਣੀ ਸਟਾਰਟ ਕਰ ਦਿੱਤੀ ਹੈ। ਅਸੀਂ ਤੁਹਾਡੇ ਮੀਡੀਆ ਦੇ ਥਰੂ ਰਾਹੀਂ ਇਹ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਕੋਈ ਵੀ ਮੁਹੱਲੇ ਦੇ ਲੋਕ, ਕੋਈ ਵੀ ਇੰਸਟੀਚਿਊਸ਼ਨ, ਕੋਈ ਵੀ ਸਕੂਲ ਅਗਰ ਸਾਡੇ ਨਾਲ ਕੰਟੈਕਟ ਕਰੇ, ਜੇ ਉੱਥੇ 50-60 ਲੋਕੀ ਅਪਡੇਟ ਕਰਾਉਣਾ ਚਾਹੁੰਦੇ ਆ, ਅਸੀਂ ਪੂਰਾ ਦਿਨ ਉੱਥੇ ਮਸ਼ੀਨ ਔਰ ਤੁਹਾਡਾ ਮੁਲਾਜ਼ਮ ਉੱਥੇ ਜਾਣਗੇ ਔਰ ਅਸੀਂ ਉੱਥੇ ਕੈਂਪ ਲਗਾਵਾਂਗੇ। ਇਸ ਤੋਂ ਇਲਾਵਾ ਅਸੀਂ ਆਂਗਣਵਾੜੀਆਂ ਦੇ ਆਂਗਣਵਾੜੀ ਡੀਪੀਡੀਓ ਦੇ ਥਰੂ ਅਸੀਂ ਸਾਰੇ ਆਂਗਣਵਾੜੀ ਵਰਕਰਸ ਜਿਹੜੇ ਹੈਗੇ ਆ, ਉਹਨਾਂ ਦੇ ਥਰੂ ਜਿਹੜੀ ਸਮਾਲ ਸੇਵਿੰਗ ਸਕੀਮਸ ਹੈ, ਸੁਕੰਨਿਆ ਦੀ ਸਕੀਮਸ ਹੈ ਜਾਂ ਮਹਿਲਾ ਸਨਮਾਨ ਦੀ ਸਕੀਮਸ ਹੈ ਜਾਂ ਸੇਵਿੰਗ ਦੀ ਸਕੀਮ ਹੈ ਜਾਂ ਪੀਪੀਐਫ ਅਕਾਊਂਟ ਖੋਲ੍ਹਣ ਦੀ।